ਗੁਰਦਾਸਪੁਰ ਦੇ ਤਿਬੜੀ ਰੋਡ ਤੇ ਜੀਟੀ ਰੋਡ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਸਥਿਤ ਨਾਗਾਂ ਵਾਲੇ ਮੰਦਰ ਸਾਹਮਣੇ ਚਾਰ ਕਾਰਾਂ ਦੀ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੀਨਾਨਗਰ ਤੋਂ ਨਵਾਂ ਸ਼ਾਲਾ ਆਪਣੇ ਪਿੰਡ ਜਾ ਰਹੇ ਰਣਜੀਤ ਸਿੰਘ ਨਾਮਕ ਵਿਅਕਤੀ ਨੇ ਤਿੰਨ ਕਾਰਾਂ ਨੂੰ ਦੂਸਰੀ ਸਾਈਡ ਤੋਂ ਓਵਰਟੇਕ ਕਰਦਿਆਂ ਟੱਕਰ ਮਾਰੀ ਹੈ। ਰਣਜੀਤ ਸਿੰਘ ਦੇ ਨਾਲ ਵੀ ਉਸਦੇ ਘਰ ਦੇ ਬੱਚੇ ਅਤੇ ਫੈਮਿਲੀ ਸ਼ਾਮਲ ਸੀ, ਜਿੱਥੇ ਦੂਸਰੀਆਂ ਤਿੰਨ ਗੱਡੀਆਂ ਵਿੱਚ ਜਗੀਰ ਸਿੰਘ ਪਿੰਡ ਬਲਵਾਡਾ ਜੋ ਆਈ ਟਵੰਟੀ ਕਾਰ ਤੋਂ ਮੁਕੇਰੀਆਂ ਗੁਰਦਾਸਪੁਰ ਆ ਰਿਹਾ ਸੀ, ਜਦ ਕਿ ਰਾਹੁਲ ਸਾਹਨੀ ਪੁੱਤਰ ਰਾਜੇ ਸਾਹਨੀ ਨਿਵਾਸੀ ਗੁਰਦਾਸਪੁਰ ਜੋ ਸਵਿਫਟ ਡਿਜ਼ਾਇਰ ਗੱਡੀ ਤੇ ਮੁਕੇਰੀਆਂ ਵਾਲੇ ਪਾਸੇ ਤੋਂ ਗੁਰਦਾਸਪੁਰ ਆ ਰਿਹਾ ਸੀ, ਜਦ ਕਿ ਤੀਸਰਾ ਕਾਰ ਸਵਾਰ ਸ਼ਮਸ਼ੇਰ ਸਿੰਘ ਜੋ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਡੇਹਰੀਵਾਲ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਆਪਣੇ ਘਰ ਆ ਰਿਹਾ ਸੀ, ਜਿਸ ਦੇ ਕੋਲ ਕਰੋਲਾ ਗੱਡੀ ਸੀ, ਜਿਸ ਵਿੱਚ ਚਾਰ ਵਿਅਕਤੀ ਸ਼ਾਮਲ ਸੀ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸਨ, ਜਿਨ੍ਹਾਂ ਨੂੰ ਓਵਰਟੇਕ ਕਰਦਿਆਂ ਰਣਜੀਤ ਸਿੰਘ ਵਿਅਕਤੀ ਵੱਲੋਂ ਸਾਹਮਣੇ ਤੋਂ ਟੱਕਰ ਮਾਰੀ ਗਈ। ਤਿੰਨ ਗੱਡੀਆਂ ਦੀ ਭੰਨਤੋੜ ਹੋਈ, ਜਦ ਕਿ ਚੌਥੀ ਗੱਡੀ ਰਣਜੀਤ ਸਿੰਘ ਨਾਮਕ ਵਿਅਕਤੀ ਦੀ ਵੀ ਡੈਮੇਜ ਹੋਈ ਹੈ। ਚਾਰਾਂ ਗੱਡੀਆਂ ਦਾ ਨੁਕਸਾਨ ਤਾਂ ਹੋਇਆ ਹੈ, ਪਰ ਜਾਨੀ ਨੁਕਸਾਨ ਹੋਣੋਂ ਬਚਾਅ ਹੈ। J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਰਣਜੀਤ ਸਿੰਘ।
ਕਿੱਥੋਂ ਕਿੱਥੇ ਆ ਰਹੀ, ਕਿਹੜੀ
ਮੈਂ ਦੀਨਾਨਗਰ ਤੋਂ ਜਾ ਰਿਹਾ ਸੀ, ਨਵੇਂ ਸਾਲ ਮੇਰਾ ਪਿੰਡ ਹੈ।
ਕਿਹੜੀ ਗੱਡੀ ਤੁਹਾਡੀ?
ਮੇਰੀ ਬਾਨਵੇਂ ਜ਼ੀਰੋ ਦਸ ਕਾਉਂਟੀ।
ਕਿੱਦਾਂ ਵੱਜੀ ਤੁਹਾਡੀ?
ਇਹ ਮੈਂ ਜਦੋਂ ਆ ਰਿਹਾ, ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਆ, ਫਿਰ ਮੇਰੇ ਤੋਂ ਆਟੋ ਕੰਟਰੋਲ ਹੋ ਗਈ।
ਤੇ ਤੁਹਾਡੇ ਨਾਲ ਪਰਿਵਾਰ ਵੀ ਹੈਗਾ ਜੀ?
ਮੇਰੀ ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ।
ਤੇ ਕੀ ਲੱਗਦਾ ਕਿ ਇਹ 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 ਕਿੰਦਾ
ਕਿਸ ਤਰ੍ਹਾਂ ਨੁਕਸਾਨ
ਹਾਂਜੀ।
ਇਹ ਕਿਸ ਤਰੀਕੇ ਦੇ ਨਾਲ ਅਚਾਨਕ ਇਹ ਘਟਨਾ?
ਮਤਲਬ ਅਸੀਂ ਆਪਣੀ ਲੈਫਟ ਸਾਈਡ ਤੋਂ ਆ ਰਹੇ, ਬਿਲਕੁਲ ਗੱਡੀ ਸਲੋ, ਫਾਸਟ ਦੀ ਕੋਈ ਨਹੀਂ, ਪਰ ਜਦੋਂ ਗੱਡੀ ਓਵਰਟੇਕ ਕਰਨ ਲੱਗਾ, ਇਹਨੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਕਹਿ ਗਈ, ਫਿਰ ਮੇਰੇ ਪ- ਪਤਾ ਨਹੀਂ ਲੱਗਾ।
ਦੱਸਿਆ ਜਾ ਰਿਹਾ ਕਿ ਸੱਤਰ ਅੱਸੀ ਦੀ ਸਪੀਡ ਦੇ
ਚਾਰ
ਨਾ ਨਹੀਂ, ਸੱਠ ਸੱਤਰ ਸੱਠ ਇੱਥੇ ਸੱਤਰ ਅੱਸੀ ਚੱਲ ਨਹੀਂ ਸਕਦੇ ਆਪਾਂ ਇੰਨੀ
ਚਾਰ ਗੱਡੀਆਂ ਦੇ ਵੱਜਿਆ ਤੁਹਾਡੇ ਕੋਲ, ਉਹ ਕਹਿੰਦੇ ਚਾਰ
ਆ ਫਿਰ ਫਿਰ ਸਪੀਡ ਤੇਜ਼ ਹੋ ਗਈ ਕਿ ਮੈਂ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। ਪੰਜਾਹ ਸੱਠ ਦੇ।
ਗੱਡੀ ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਿਹਾ ਸੀ।
ਠੀਕ ਹੋ ਤੁਸੀਂ ਹੁਣ?
ਹਾਂ, ਮੈਂ ਬਿਲਕੁਲ ਠੀਕ ਆ।
ਪਰਿਵਾਰ ਠੀਕ ਹੈ ਜੀ?
ਠੀਕ ਆ, ਸਾਰਾ ਪਰਿਵਾਰ ਠੀਕ ਹੈ।
ਕਿੱਥੋਂ ਦੇ ਰਹਿਣ ਵਾਲੇ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ?
ਹਾਂ, ਨਵੇਂ ਸਾਲ ਦਾ ਸਾਡਾ।
ਨਵੀਂ ਸ਼ਹਿਰ।
ਹਾਂਜੀ।
ਕੀ ਨਾਂ ਤੁਹਾਡਾ? ਕਿੱਥੋਂ ਆ ਰਹੇ?
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ।
ਕਿੱਥੇ ਜਾ ਰਹੇ ਸੀ?
ਮੈਂ ਗੁਰਦਾਸਪੁਰ ਨੂੰ ਜਾ ਰਿਹਾ ਜੀ।
ਕੀ ਗੱਲ ਹੋਈ ਸਰ?
ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ ਇਹ।
ਕਿਹੜੇ ਬਾਈਪਾਸ ਤੋਂ ਆ ਰਹੀ ਸੀ?
ਇਹ ਬਾਈਪਾਸ ਤੇ ਅਜੇ ਚੜ੍ਹਨਾ ਸੀ, ਗੁਰਦਾਸਪੁਰ ਪਠਾਨਕੋਟ ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ।
ਗੱਡੀ ਕਿਹੜੀ ਰੋਡ?
ਹਾਂਜੀ, ਇਹ ਗੱਡੀ ਜੀ ਸਵਿਫਟ ਹੈ ਜੀ।
ਗੱਡੀ ਕਿਹੜੀ ਸੀ?
ਤਾਂ ਗੱਡੀਆਂ ਗੱਡੀਆਂ 'ਚ ਵੱਜੀ ਹੈ ਜੀ?
ਇਹ ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ।
ਪਹਿਲੀ ਕਿਹੜੀ ਗੱਡੀ ਵੱਜੀ?
ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਵੱਜੀ ਆਣ ਕੇ ਸਵਿਫਟ- ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ ਉਹ 'ਚ ਵੱਜੀ ਆ ਇਹ।
ਦੂਜੀ ਮੇਰੀ ਸਵਿਫਟ ਡਿਜ਼ਾਇਰ 'ਚ ਵੱਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀਆਂ ਦਾ ਕਾਫੀ ਤ- ਤਨਾਂ ਦਾ ਨੁਕਸਾਨ ਹੋਇਆ ਜੀ।
ਗੱਡੀਆਂ ਦਾ ਨੁਕਸਾਨ
ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡਾ ਕ- ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ।
ਜਾਨੀ ਬਚਾਇਆ ਜੀ? ਸਾਰੀਆਂ ਗੱਡੀਆਂ ਟੁੱਟ ਗਈਆਂ ਜੀ?
ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ।
ਜਿਹੜਾ ਡਰਾਈਵਰੀ ਕਰ ਰਹੇ ਹੋ ਕੌਣ ਸੀ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ, ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ।
ਜਿਹੜੇ ਡਰਾਈਵਰੀ ਕਰ ਰਹੇ ਸੀ ਉਹ ਕਿੱਥੋਂ ਦਾ ਹੀ ਸੀ?
ਇਹ ਵੀਰ ਜੀ ਇੱਥੋਂ ਮੁਕੀ- ਅਹ ਤਾਂ ਪੁਰਾਣੇ ਸ਼ਾਲੇ ਤੋਂ ਆ ਸ਼ਾਇਦ ਲੋਕਲ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਾ ਦਿੱਤਾ ਜਾਵੇ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ ਗੁਰਦਾਸਪੁਰ ਤੋਂ ਜੀ।
ਪੁਲਿਸ ਨੂੰ ਸੂਚਿਤ ਕੀਤਾ ਜੀ ਤੁਸੀਂ? ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਹਾਂਜੀ ਹਾਂਜੀ, ਪੁਲਿਸ ਪੁਲਿਸ ਆ ਗਈ ਹੈ ਜੀ।
ਪੁਲਿਸ ਨੂੰ ਸੂਚਿਤ ਕਰਤਾ?
ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ।
ਕਾਹਦੀ ਗੱਡੀ ਤੁਹਾਡੀ?
ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਆ- ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਨਾ ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ। ਇੱਕਦਮ ਹੀ ਫਿਰ ਅੱਗੇ ਜਾ ਕੇ ਆਈ ਟਵੰਟੀ ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ।
ਕਿੰਨੀ ਕੁ ਸਪੀਡ ਹੋ ਸਕਦੀ ਹੈ?
ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਠੀਕ ਹੈ, ਮੈਂ ਤੇ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ
ਕਿੰਨੀ ਕੁ ਸਪੀਡ ਹੋ ਸਕਦੀ ਜੀ?
ਤੇ ਜਿਨ੍ਹਾਂ ਨੇ ਮਾਰੀ ਉਹ ਕਿੱਥੇ ਦੇ ਨੇ?
ਜੇ ਇਹ ਪੁਰਾਣੇ ਸ਼ਾਲੇ ਦੇ ਜੀ ਨੇ।
ਤਾਂ ਹੋਈ ਗੱਲਬਾਤ ਉਹਨਾਂ
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ, ਠੀਕ ਹੈ। ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ।
ਉਹਨਾਂ ਦੀ ਕਿਹੜੀ ਗੱਡੀ?
ਠੀਕ, ਉਹਨਾਂ ਦੀ ਸਵਿਫਟ ਗੱਡੀ ਸੀ। ਠੀਕ ਹੈ, ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ।
ਕਿੰਨੀ ਸਪੀਡ ਹੋ ਸਕਦੀ ਹੈ ਜੀ ਲਗਭਗ?
ਲਗਭਗ ਸੱਠ ਤੋਂ ਅੱਸੀ ਦੀ ਸਪੀਡ ਹੈ ਸੀ ਗੱਡੀ ਦੀ, ਕਿਉਂਕਿ ਸਾਡੀਆਂ ਤੇ ਚਾਲੀ ਤੋਂ ਪੰਜਾਹ ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ।
ਨਾਂ ਕੀ ਤੁਹਾਡਾ ਭਾਜੀ?
ਮੇਰਾ ਨਾਮ ਰਾਹੁਲ ਸਾਨੀ ਹੈ ਜੀ। ਠੀਕ ਹੈ ਜੀ।
ਮੇਰਾ ਨਾਮ ਜਗੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬਲਵੰਡਾ ਦੇ।
ਕਿੱਥੋਂ ਕਿੱਥੇ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਬਲਵੰਡੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ, ਵੀ ਕਰ ਰਹੇ ਸੀ ਤਾਂ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ ਤੇ ਇਹਨਾਂ ਨੇ ਜਿਹਨਾਂ ਦੀ ਗੱਡੀ ਦੇ ਨਾਲ ਓਵਰਟੇਕ ਹੋਈ ਆ, ਅਹ ਸਾਡਾ ਐਕਸੀਡੈਂਟ ਹੋਇਆ ਵਾ, ਇਹ ਗੱਡੀ ਨੇ ਕੀਤਾ ਓਵਰਟੇਕ।
ਹਾਂ। ਹਾਂ। ਹਾਂ।
ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਦੇ ਸੀ।
ਹਾਂ।
ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ ਉਹਦੇ ਚ ਵੀ ਸਾਈਡ ਲੱਗੀ ਆ।
ਹਾਂ।
ਫਿਰ ਉਸ ਤੋਂ ਬਾਅਦ ਸਿੱਧੀ ਉਹ ਸਾਡੀ ਗੱਡੀ ਦੇ ਵਿੱਚ ਵੱਜੀ ਆ।
ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਐਕਸੀ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤੇ ਤਿੰਨ ਗੱਡੀਆਂ ਨੂੰ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤੇ ਕੰਟਰੋਲ ਹੋ ਜਾਂਦਾ।
ਚਾਰ ਗੱਡੀਆਂ ਨੂੰ ਵੱਜਿਆ, ਨੁਕਸਾਨ ਹੋ ਸਕਦਾ ਹੀ ਕੋਈ ਜਾਨੀ?
ਹਾਂਜੀ।
ਚਾਰ ਗੱਡੀਆਂ ਨੂੰ ਵੱਜਦੇ ਆਏ ਆ, ਕੋਈ ਨੁਕਸਾਨ ਹੋ ਸਕਦਾ ਹੀ ਜਾਨੀ?
ਹਾਂ, ਬਿਲਕੁਲ ਹੋ ਸਕਦਾ ਹੈ।
ਉਹਨਾਂ ਦੇ ਨਾਲ ਵੀ ਕੋਈ ਪਰਿਵਾਰ ਹੈਗਾ?
ਹਾਂ, ਉਹਨਾਂ ਦੇ ਨਾਲ ਨਹੀਂ ਤੇ ਮੈਨੂੰ ਇਹ ਨਹੀਂ ਪਤਾ, ਲੇਕਿਨ ਉਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ।
ਉਹਨਾਂ ਦੇ ਨਾਲ ਪਰਿਵਾਰ ਬੈਠਾ ਹੀ?
ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ। ਹੁਣ ਅਸੀਂ ਇਹ ਚਾਹੁੰਦੇ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ, ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ। ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਇਹ ਹੋਣਾ ਚਾਹੀਦਾ ਵਾ।
ਪੁਲਿਸ ਨੂੰ ਕੀਤਾ ਜੀ, ਪੁਲਿਸ ਨੂੰ ਸੂਚਿਤ ਕੀਤਾ?
ਅੱਜ ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ। ਹਾਂਜੀ।
ਤਿੰਨ ਗੱਡੀਆਂ ਦਾ ਕੀ ਕਾਰਨ?
ਅੱਛਾ, ਐਸ ਐਸ ਐਸਐਸਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਸੀ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ, ਤੇ ਆਪਾਂ ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ, ਇਹ ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ, ਉਹਨਾਂ ਦਾ ਦੱਸਿਆ ਮੇਨ ਗਲਤੀ ਦੱਸੀ ਜਾਂਦੀ ਪਈ ਆ। ਤੇ ਇਹ ਆ ਕਿ ਆਪਾਂ ਜਿਹੜੇ ਇਹ ਇਹ ਜਗ੍ਹਾ ਆ, ਉਹ ਟਿੱਬਾ ਥਾਣੇ ਦੇ ਹੱਥ ਚ ਆਉਂਦੀ ਆ। ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ। ਤੇ ਜ-
ਸਰ, ਕਿੱਧਰੋਂ ਇਹ ਜਿਹੜੀ ਗੱਡੀ ਆ ਰਹੀ ਸੀਗੀ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ, ਉਹ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਉਹ ਜਿਹੜੀ ਗੱਡੀ ਸੀ, ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ ਅਹ, ਸੱਠ ਤੋਂ ਸੱਤਰ ਸਪੀਡ ਮੰਨੀ ਜਾ ਰਹੀ ਆ।
ਕਿੱਥੋਂ ਆ ਰਹੀ ਸੀ ਉਹ?
ਉਹ ਆ ਰਹੀ ਹੈ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ, ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵੱਲ ਨੂੰ।
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀਗੀਆਂ?
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ।
ਕਿੰਨਾ ਕੁ ਨੁਕਸਾਨ?
ਬੰਦੇ ਮੌਕੇ ਤੇ ਹੈਗੇ ਕਿ ਜਾਂ ਫਰਾਰ ਹੋ ਗਏ?
ਤੇ ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ।
ਤੇ ਜਿਹੜੀ ਗੱਡੀ ਨੇ ਮਾਰਿਆ, ਉਹਦੇ 'ਚ ਪਰਿਵਾਰ ਵੀ ਬੈਠਾ ਲੱਗਦਾ?
ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਦੇ ਅਹ, ਜਿਹੜੀ ਉਹ ਚੋਟ ਆਈ ਆ।
ਕਿੰਨੀ ਕੁ ਉਮਰ ਵਾਲਾ ਬੰਦਾ ਜਿਹੜਾ ਵਿਅਕਤੀ ਚਲਾ ਰਿਹਾ ਸੀਗਾ ਜੀ?
ਉਹਨਾਂ ਦੀ ਉਮਰ ਹੈਗੀ ਸੱਠ ਕੁ- ਸੱਠ ਕੁ ਸਾਲ ਤੋਂ ਹੋਏਗੀ।
ਜਾਨੀ ਬਚਾ ਆ ਜੀ?
ਠੀਕ ਹੈ ਸਰ। ਜਿਹੜੇ ਜਿਹੜੇ ਇਹਨਾਂ ਦਾ ਨੁਕਸਾਨ ਹੈ ਕਿੰਨਾ ਕੁ?
ਜਾਨੀ ਬਚਾ।
ਜਾਨੀ ਬਚਾਇਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ।
ਤੁਹਾਡਾ ਕੀ ਨਾਂ ਸਰ?
ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।